ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਚੜ੍ਹਦੀ ਕਲਾ ਵਿੱਚ ਹੋਵੋਗੇ ਅਤੇ ਆਪਣੇ ਆਪਣੇ ਕੰਮਾਂ ਕਾਰਾਂ ਵਿੱਚ ਰੁੱਝੇ ਹੋਵੋਗੇ। ਲਓ ਜੀ, ਲਓ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਅਤੇ ਕਰਦੇ ਹਾਂ ਘਰ ਦੇ ਕੰਮਕਾਰ। ਅਤੇ ਆਪਾਂ ਹੁਣ ਦੁੱਧ ਰੱਖਤਾ ਗਰਮ ਹੋਣ ਲਈ। ਦੁੱਧ ਲੈ ਕੇ ਆਏ ਸੀ ਡੈਡੀ ਅਤੇ ਆਪਾਂ ਰੱਖਤਾ ਦੁੱਧ ਗਰਮ ਅਤੇ ਦੁੱਧ ਹੁਣ ਉਬਲੂਗਾ ਅਤੇ ਆਪਾਂ ਮਤਲਬ ਮੌਸਮ ਖਰਾਬ ਆ ਨਾ, ਪਤਾ ਨਹੀਂ ਲੱਗਦਾ, ਦੁੱਧ ਖਰਾਬ ਹੋ ਜਾਂਦਾ ਅਤੇ ਗਰਮ ਕਰਨਾ ਸਹੀ ਰਹਿੰਦਾ ਵਾ। ਅਤੇ ਆਪਾਂ ਦੁੱਧ ਹੁਣ ਹੁਣ ਗਰਮ ਕਰ ਲਾਂਗੇ ਅਤੇ ਕਰਦੇ ਹਾਂ ਅਗਲੇ ਘਰ ਦੇ ਕੰਮ ਕਾਰ ਸ਼ੁਰੂ। ਲਓ ਜੀ, ਆਪਾਂ ਕਰਦੇ ਹਾਂ ਘਰ ਦੇ ਕੰਮ। ਹੁਣ ਚਾਦਰ ਵਿਛਾਉਣ ਲੱਗੇ ਆ ਮੰਮੀ। ਮੰਮੀ ਦੇ ਪੈਰ ਦੀ ਅੱਡੀ ਵੱਧ ਗਈ, ਪਤਾ ਨਹੀਂ ਕੀ ਹੋ ਗਿਆ। ਦਿਖਾਇਓ ਅੱਡੀ। ਆ ਪੈਰ ਲਟਕਾ ਲਟਕਾ ਕੇ ਤੁਰਨ ਲੱਗੇ ਹੋਏ। ਕਿਆ ਹੋਇਆ ਪੈਰ ਨੂੰ? ਲੱਗਦਾ ਅੱਡੀ ਵੱਧ ਗਈ। ਆਵਾਜ਼ ਤਾਂ ਠੀਕ ਨਿਕਾਲ ਲਓ। ਹੌਲੀ ਹੌਲੀ ਲੱਗੇ ਹੋਏ ਨੇ ਕੰਮ ਕਰਨ, ਲੱਗਦਾ ਪਰੇਸ਼ਾਨ ਆ ਬਹੁਤ। ਤੇ ਪਤਾ ਨਹੀਂ ਕੀ ਹੋ ਗਿਆ ਪੈਰ ਨੂੰ, ਦੋ ਤਿੰਨ ਦਿਨ ਤੋਂ ਹੋਇਆ ਹਨਾ, ਦੋ ਤਿੰਨ ਦਿਨ ਤੋਂ। ਹਾਂ, ਲਓ ਜੀ, ਚਾਦਰ ਵਿਛਾਉਣ ਲੱਗ ਗਏ ਮੰਮੀ ਹੁਣ। ਤੇ ਆਪਾਂ ਦੁੱਧ ਰੱਖਿਆ ਏ ਅਤੇ ਚਾਦਰ ਵਿਛਾਉਣ ਲੱਗੇ ਆ। ਕਰਦੇ ਆ ਘਰ ਦੇ ਕੰਮ ਹੋਰ ਅੱਗੇ ਤੋਂ ਅੱਗੇ। ਘਰ ਦੇ ਕੰਮ ਨਹੀਂ ਮੁੱਕਦੇ ਹੈਗੇ, ਜਿੰਨਾ ਮਰਜ਼ੀ ਕਰੀ ਜਾਓ, ਕੋਈ ਨਾ ਕੋਈ ਨਿਕਲ ਹੀ ਜਾਂਦਾ ਵਾ। ਅਤੇ ਮਿਸਤਰੀ ਲੱਗਿਆ ਹੋਇਆ ਅੱਜ ਫੇਰ ਬਗਲ ਹੋਣਾ ਪੂਰਾ, ਬਗਲ ਹੋ ਹੀ ਨਹੀਂ ਰਿਹਾ। ਤੇ ਜਿਸ ਦਿਨ ਦਾ ਲੱਗਿਆ ਹੋਇਆ ਬਗਲ ਨਹੀਂ ਹੋ ਰਿਹਾ, ਚਾਰ ਦਿਹਾੜੀਆਂ ਹੋ ਗਈਆਂ, ਬਗਲ ਨਹੀਂ ਪੂਰਾ ਹੋ ਰਿਹਾ ਹਜੇ। ਅਤੇ ਬਗਲ ਹੋ ਜੇ ਪੂਰਾ ਤਾਂ ਬਹੁਤ ਵਧੀਆ ਹੈ ਨਾ। ਅਤੇ ਬਾਕੀ ਆਪਾਂ ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਚੱਲ ਰਿਹਾ ਕੰਮਕਾਰ ਮਿਸਤਰੀ ਦਾ। ਅਤੇ ਲਓ ਜੀ, ਚਾਦਰ ਵਿਛਾਤੀ ਮੰਮੀ ਨੇ। ਚਲੋ ਚਲੋ ਚਲੋ, ਚਾਦਰ ਵਿਛਾਓ, ਸ਼ੁਰੂਆਤ ਕਰੋ। ਚਾਦਰ ਲੱਗੇ ਹੋਏ ਆ ਵਿਛਾਉਣ। ਬਹੁਤ ਸੋਹਣੀ ਚਾਦਰ ਆ ਨਾ ਇਹ ਕਾਰਟੂਨਾਂ ਵਾਲੀ। ਗਗਨ ਨੂੰ ਬਹੁਤ ਪਸੰਦ ਆ ਇਹ ਵਾਲੀ ਚਾਦਰ। ਅਤੇ ਉਹ ਆਹ ਵਾਲੇ ਕਾਰਟੂਨ ਦੇਖ ਕੇ ਬਹੁਤ ਹੱਸਦੀ ਆ, ਮੰਮਾ ਕਾਰਟੂਨ, ਮੰਮਾ ਕਾਰਟੂਨ ਕਰਦੀ ਹੁੰਦੀ ਆ।
ਦੋ ਦੋ ਉੱਪਰ ਹੀ ਉੱਪਰ ਹੀ ਪਏ ਇਹਨਾਂ ਦੇ।
ਅੱਛਾ, ਲਓ ਜੀ, ਅੱਜ ਬਾਪੂ ਕਹਿੰਦਾ ਮੇਰੇ ਕੱਪੜੇ ਧੋ ਦੇ ਆ। ਠੀਕ ਆ ਬਾਪੂ, ਧੋ ਦਾਂਗੇ, ਕੋਈ ਗੱਲ ਨਹੀਂ ਤੇਰੇ ਕੱਪੜਿਆਂ 'ਤੇ ਤਾਂ।
ਪਾਉਣੇ ਵਾਲੇ ਆਪਣੇ ਕੋਲ ਹੈ ਨਹੀਂ ਹੁਣ ਥੋੜ੍ਹੀ।
ਕੋਈ ਨਹੀਂ ਕੋਈ ਨਹੀਂ, ਧੋ ਦਾਂਗੇ ਤੇਰੇ ਕੱਪੜੇ। ਅਤੇ ਬਾਪੂ ਚੱਲਿਆ ਆਪਣਾ, ਪਤਾ ਨਹੀਂ ਕਿਹੜੇ ਪੈਸੇ ਆਏ ਹੋਏ ਨੇ ਮੋਦੀ ਵਾਲੇ।
ਹਾਂ।
ਦੋ ਹਜ਼ਾਰ ਰੁਪਇਆ ਹੈ ਨਾ?
ਹਾਂ, ਬਸ ਛੱਬੀ ਸੌ।
ਆ ਗਏ। ਛੱਬੀ ਸੌ ਕਿ ਦੋ ਹਜ਼ਾਰ?
ਅੱਗੇ ਛੱਬੀ ਸੌ ਮਿਲਿਆ ਅੱਗੇ।
ਅੱਛਾ, ਬਾਪੂ ਜੀ ਆਏ ਹੋਏ ਨੇ, ਪਤਾ ਨਹੀਂ ਮੋਦੀ ਨੇ ਪਾਏ ਨੇ ਦੋ ਹਜ਼ਾਰ ਰੁਪਏ। ਚੱਲ ਖਰਚਾ ਪਾਣੀ ਚੱਲੀ ਜਾਂਦਾ ਬਾਪੂ ਦਾ। ਅਤੇ ਬਾਪੂ ਇੱਥੇ ਹੀ ਬੈਠੇ ਰਹਿੰਦੇ ਆ ਆਪਣੇ ਬਸ, ਅਤੇ ਕਦੇ ਬਾਹਰ ਬਹਿ ਜਾਂਦੇ ਨੇ। ਹੁਣ ਆਪ ਕੰਮ ਕਾਰ ਚੱਲਦਾ, ਵਿਚਾਰੇ ਇੱਥੇ ਹੀ ਬੈਠੇ ਰਹਿੰਦੇ ਨੇ। ਅਤੇ ਆਹ ਬਾਪੂ ਦਾ ਰੂਮ ਆ। ਹੁਣ ਤਾਂ ਅਸੀਂ ਰੂਮ ਵੀ ਐਨ ਸਾਫ਼ ਕਰਤਾ ਬਾਪੂ ਦਾ, ਰੋਜ਼ ਝਾੜੂ ਲਾਉਂਦੇ ਹੁੰਦੇ ਹਾਂ। ਅਤੇ ਬਾਪੂ ਦਾ ਇੱਕ ਮੰਜਾ ਉਹ ਪਿਆ ਸੀ, ਪਰ ਉਹ ਬੁਣਨ ਵਾਲਾ ਪਤਾ ਨਹੀਂ ਸ਼ਾਇਦ।
ਹਾਂ, ਤੇ
ਬੁਣਨ ਵਾਲਾ ਨਾ ਬਾਪੂ ਆਹ।
ਹਾਂ, ਬਣਨੇ ਵਾਲਾ।
ਹਾਂ। ਲਓ ਜੀ, ਡੈਡੀ ਲੈ ਕੇ ਆਏ ਨੇ ਇੱਟਾਂ ਤੇ ਡੈਡੀ ਲੱਗੇ ਹੋਏ ਨੇ ਢੋਣ। ਕਿਸੇ ਤੋਂ ਲੈਣੀਆਂ ਸੀ ਡੇਢ ਸੌ ਇੱਟ, ਇੱਥੇ ਦਿੱਤੀ ਹੋਈ ਸੀ ਗਵਾਂਢੀਆਂ ਨੂੰ ਤੇ ਉਹ ਲਿਆਂਦੀ ਤੇ ਲਿਆ ਕੇ ਹੁਣ ਲੱਗੇ ਹੋਏ ਨੇ ਢੋਣ, ਕਿਉਂਕਿ ਕੰਧ ਕਰਨੀ ਆ ਪੂਰੀ। ਤੇ ਬਾਕੀ ਹਰਮਨ ਵੀ ਲੱਗਿਆ ਹੋਇਆ ਵਾ, ਮਿਸਤਰੀ ਵੀ ਅੱਜ ਆ ਗਿਆ, ਚਲੋ ਬਗਲ ਹੋ ਜਵੇ ਪੂਰਾ। ਤੇ
ਆ ਜਾ ਮੰਮਾ।
ਮੰਮਾ, ਮੰਮਾ ਕਿੱਥੇ ਗਈ ਭਾਜੀ? ਕਿੱਥੇ ਗਈ ਮੰਮਾ? ਕਾਟਾ ਕਰ ਗੱਗੂ, ਖਾਣਾ ਕੀ ਹੈ ਤੇ ਕੀ ਖਾਣਾ? ਚੁੱਚੂ ਮੈਨੂੰ ਪੁੱਛੀ।
ਕੀ ਖਾਣਾ?
ਕੀ ਖਾਣਾ?
ਕਾਕਾ।
ਕਾਕਾ ਕਿੱਥੇ ਆ? ਇਹ ਕਾਕਾ ਵਾ।
ਕੀ ਖਾਣਾ ਤੇ ਖਾਣਾ ਕੀ ਹੈ ਤੇ?
ਇੱਧਰ ਮੂੰਹ ਕਰਕੇ ਦੱਸੀ, ਕੀ ਖਾਣਾ ਵਾ?
ਉਧਰ ਦੱਸ ਦੱਸ ਦੇ ਮੰਮਾ ਦਾ। ਉਧਰ ਦੱਸ ਮੰਮਾ ਨੂੰ।
ਚੂਚੂ। ਇੱਧਰ
ਉਹ।
ਸਾਫ਼ ਨਹੀਂ ਆ ਰਹੀ ਸੀ ਇੱਧਰ ਵੀਡੀਓ। ਇਹ ਆਜਾ ਚੱਲੀਏ ਮਾਮੇ ਘਰੇ ਜਾਣਾ, ਮਾਮੇ ਘਰੇ, ਮਾਮੇ ਕੋਲ ਜਾਣਾ। ਇਹ ਕਿਆ ਕਹਿਣਾ? ਮਾਮੇ ਕੋਲ ਜਾਣਾ, ਚੁੱਚੂ ਖਾਣਾ। ਚੱਲ ਗਈ ਬਾਪੂ ਕੋਲੇ। ਲਓ ਜੀ, ਸਮਾਪਤੀ ਹੋ ਗਈ ਬਗਲ ਦੀ। ਦਰਵਾਜ਼ਾ ਕੱਢ ਲਿਆ ਸਾਹਮਣੇ, ਕਿਉਂਕਿ ਪਰਲੇ ਪਾਸੇ ਵੀ ਸਾਡੀ ਜਗ੍ਹਾ, ਪਰ ਉਹ ਦੋ ਭਾਈਆਂ ਦਾ ਹਿੱਸਾ ਵਾ, ਤੇ ਤਾਂ ਕਰਕੇ ਇੱਦਾਂ ਕੰਧ ਕੱਢ ਲਈ, ਸਾਰਾ ਬਗਲ ਹੋ ਗਿਆ। ਦੇਖੋ, ਆਪਣਾ ਬਹੁਤ ਸੋਹਣਾ ਬਗਲ ਹੋਇਆ। ਇੱਧਰ ਆਹ ਰੇਤਾ ਹਜੇ ਘੋਲ ਰਹੇ ਨੇ, ਪਤਾ ਨਹੀਂ ਹੁਣ ਕੀ ਕਰਨਾ ਕੀ ਨਹੀਂ, ਮੈਨੂੰ ਨਹੀਂ ਪਤਾ। ਸੀਮਿੰਟ ਘੋਲ ਰਹੇ ਆ, ਰੇਤਾ ਸੀਮਿੰਟ ਵਾਰੀ ਵਾਰੀ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਗਲ ਬਣ ਗਿਆ, ਬਹੁਤ ਸੋਹਣਾ ਲੱਗਣ ਲੱਗ ਗਿਆ। ਤੇ ਆਪਾਂ ਹੁਣ ਪਾਵਾਂਗੇ ਇੱਥੇ ਮਿੱਟੀ ਤੇ ਬਾਅਦ ਚੋਂ ਦੇਖਦੇ ਹਾਂ ਕੀ ਕਰਦੇ ਆ ਮਿੱਟੀ ਤੋਂ ਬਾਅਦ। ਤੇ ਪਿੱਪਲ ਵੱਢਤਾ। ਠੀਕ ਹੈ ਜੀ, ਓਕੇ ਬਾਏ, ਮਿਲਦੇ ਹਾਂ ਨੈਕਸਟ ਬਲੌਗ 'ਚ। Bye bye, take care. ਲਓ ਜੀ, ਆਹ ਪਤਾ ਨਹੀਂ ਟਰੈਕਟਰ ਦਾ ਟਾਇਰ ਆ, ਬਹੁਤ ਵੱਡਾ ਐਂ ਲੱਗਦਾ, ਪਤਾ ਨਹੀਂ ਕਿੱਡਾ ਵੱਡਾ ਵਾ। ਏਡੇ ਏਡੇ ਹੀ ਹੁੰਦੇ ਆ ਟਰੈਕਟਰ ਦੇ ਟਾਇਰ। ਤੇ ਆਹ ਸੀਮੈਂਟ ਪਿਆ ਵਾ। ਚਲੋ ਮਿਲਦੇ ਆ ਤੁਹਾਨੂੰ ਅਗਲੀ ਵਾਰ ਨੈਕਸਟ ਬਲੌਗ ਵਿੱਚ। ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। Okay, bye bye.